ਜਦੋਂ ਕੋਈ ਵਿਅਕਤੀ ਕਿਸੇ ਕ੍ਰਾਈਮ ਦੇ ਦੋਸ਼ ਦੇ ਵਿੱਚ ਫੜਿਆ ਜਾਂਦਾ ਹੈ, ਅਰੈਸਟ ਹੋ ਜਾਂਦਾ ਹੈ, ਜਦੋਂ ਕਿਸੇ ਵਿਅਕਤੀ 'ਤੇ ਕੋਈ ਪਰਚਾ ਦਰਜ ਹੋ ਜਾਂਦਾ ਹੈ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਕੀ ਉਸ ਵਿਅਕਤੀ ਨੂੰ ਥਾਣੇ ਦੇ ਵਿੱਚ ਰੱਖਿਆ ਜਾਊਗਾ ਜਾਂ ਫਿਰ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ। ਜਿਹੜੇ ਵੀ ਉਸ ਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਰਿਸ਼ਤੇਦਾਰ ਹੁੰਦੇ ਨੇ, ਯਾਰ ਦੋਸਤ ਮਿੱਤਰ ਹੁੰਦੇ ਨੇ, ਉਹ ਇਹ ਗੱਲ ਜ਼ਰੂਰ ਸੋਚਦੇ ਨੇ। ਕਈ ਤਰ੍ਹਾਂ ਦੇ ਵਰਡ ਨੇ, ਸ਼ਬਦ ਨੇ ਜਿਹੜੇ ਸਾਡੇ ਸਾਹਮਣੇ ਆਉਂਦੇ ਨੇ ਜਾਂ ਕਈ ਵਾਰੀ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਜਿਵੇਂ ਪੁਲਿਸ ਕਸਟਡੀ ਜਾਂ ਰਿਮਾਂਡ, ਜੁਡੀਸ਼ੀਅਲ ਕਸਟਡੀ, ਜੇਲ੍ਹ, ਪੁਲਿਸ ਹਿਰਾਸਤ, ਨਿਆਂਇਕ ਹਿਰਾਸਤ। ਕਿਉਂਕਿ ਜਦੋਂ ਪੁਲਿਸ ਕਿਸੇ ਵਿਅਕਤੀ ਨੂੰ ਅਰੈਸਟ ਕਰ ਲੈਂਦੀ ਹੈ, ਗ੍ਰਿਫਤਾਰ ਕਰ ਲੈਂਦੀ ਹੈ, ਤਾਂ ਫਿਰ ਪੁਲਿਸ ਨੇ ਉਸ ਵਿਅਕਤੀ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਹੁੰਦਾ ਹੈ, ਉਹ ਵੀ ਚੌਵੀ ਘੰਟਿਆਂ ਦੇ ਅੰਦਰ ਅੰਦਰ, ਕਿਉਂਕਿ ਇਹ ਕਾਨੂੰਨ ਹੈ ਕਿ ਕਿਸੇ ਵੀ ਦੋਸ਼ੀ ਵਿਅਕਤੀ ਨੂੰ ਚੌਵੀ ਘੰਟਿਆਂ ਤੋਂ ਵੱਧ ਦੇ ਸਮੇਂ ਦੇ ਲਈ ਥਾਣੇ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਜੇ ਰੱਖਣਾ ਹੈ ਤਾਂ ਕੋਰਟ ਤੋਂ ਪਰਮਿਸ਼ਨ ਲੈਣੀ ਪਊਗੀ, ਉਸ ਵਿਅਕਤੀ ਦਾ ਰਿਮਾਂਡ ਲੈਣਾ ਪਊਗਾ। ਪੁਲਿਸ ਹੈ ਜਿਹੜੀ ਉਹ ਕੋਰਟ ਨੂੰ ਰਿਕੁਐਸਟ ਕਰਦੀ ਹੈ, ਬੇਨਤੀ ਕਰਦੀ ਹੈ ਕਿ ਇੰਟੈਰੋਗੇਸ਼ਨ ਕਰਨੀ ਹੈ ਜੀ, ਪੁੱਛਗਿੱਛ ਕਰਨੀ ਹੈ, ਇਸ ਵਿਅਕਤੀ ਦਾ ਰਿਮਾਂਡ ਦਿੱਤਾ ਜਾਵੇ। ਕਈ ਵਾਰੀ ਤਾਂ ਕੋਰਟ ਹੈ ਜਿਹੜੀ ਉਹ ਰਿਮਾਂਡ ਦੇ ਦਿੰਦੀ ਹੈ ਜੇ ਕੋਰਟ ਨੂੰ ਲੱਗਦਾ ਹੈਗਾ, ਜਾਂ ਫਿਰ ਕਈ ਵਾਰੀ ਕੋਰਟ ਹੈ ਜਿਹੜੀ ਉਹ ਉਸ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਭੇਜ ਦਿੰਦੀ ਹੈਗੀ। ਇਸੇ ਲਈ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਪੁਲਿਸ ਕਸਟਡੀ ਕੀ ਹੈ, ਜੁਡੀਸ਼ੀਅਲ ਕਸਟਡੀ ਕੀ ਹੈ, ਇਸ ਦੇ ਵਿੱਚ ਡਿਫਰੈਂਸ ਕੀ ਹੈ, ਇਹਨਾਂ ਦਾ ਪਰਪਜ਼ ਕੀ ਹੈ ਅਤੇ ਜਿਹੜਾ ਦੋਸ਼ੀ ਵਿਅਕਤੀ ਹੁੰਦਾ ਹੈ ਉਸ ਦੇ ਹੱਕ ਕੀ ਨੇ, ਅਧਿਕਾਰ ਕੀ ਨੇ। ਇਸ ਵੀਡੀਓ ਦੇ ਵਿੱਚ ਅਸੀਂ ਕਵਰ ਕਰਾਂਗੇ ਕਿ ਪੁਲਿਸ ਰਿਮਾਂਡ ਕੀ ਹੁੰਦਾ ਹੈ, ਜੁਡੀਸ਼ੀਅਲ ਕਸਟਡੀ ਕੀ ਹੁੰਦੀ ਹੈ, ਜੇਲ੍ਹ ਕੀ ਹੁੰਦੀ ਹੈ, ਕਿਵੇਂ ਲਈ ਜਾਂਦੀ ਹੈ, ਪੁਲਿਸ ਕਸਟਡੀ ਕਦੋਂ ਅਤੇ ਕਿਵੇਂ ਮਿਲਦੀ ਹੈਗੀ, ਪੁਲਿਸ ਰਿਮਾਂਡ ਦੇ ਰੂਲ ਕੀ ਨੇ, ਲੀਗਲ ਪ੍ਰੋਵੀਜ਼ਨਜ਼ ਕੀ ਨੇ, ਪੁਲਿਸ ਕਸਟਡੀ ਦੇ ਦੌਰਾਨ ਜਿਹੜੇ ਦੋਸ਼ੀ ਵਿਅਕਤੀ ਦੇ ਕੁਝ ਅਧਿਕਾਰ ਹੁੰਦੇ ਨੇ, ਹੱਕ ਹੁੰਦੇ ਨੇ, ਫੰਡਾਮੈਂਟਲ ਰਾਈਟਸ ਹੁੰਦੇ ਨੇ, ਉਹ ਕੀ ਨੇ, ਜੁਡੀਸ਼ੀਅਲ ਕਸਟਡੀ ਕਦੋਂ ਲਈ ਜਾਂਦੀ ਹੈਗੀ, ਪੁਲਿਸ ਕਸਟਡੀ ਅਤੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਡਿਫਰੈਂਸ ਕੀ ਹੈ, ਜੁਡੀਸ਼ੀਅਲ ਕਸਟਡੀ ਦੇ ਵਿੱਚ ਅਕਿਊਜ਼ਡ ਦੇ ਕੀ ਰਾਈਟ ਨੇ ਅਤੇ ਜਿਹੜਾ ਰਿਮਾਂਡ ਹੁੰਦਾ ਹੈ, ਰਿਮਾਂਡ ਆਰਡਰ ਹੁੰਦੇ ਨੇ, ਉਹਨਾਂ 'ਤੇ ਓਬਜੈਕਸ਼ਨ ਕਿਵੇਂ ਕੀਤਾ ਜਾਂਦਾ ਹੈਗਾ। ਅਤੇ ਪਹਿਲਾਂ ਅਸੀਂ ਜਾਣ ਲਈਏ ਕਿ ਰਿਮਾਂਡ ਕੀ ਹੈ। ਜਦੋਂ ਪੁਲਿਸ ਨੂੰ ਲੱਗਦਾ ਹੈ ਕਿ ਦੋਸ਼ੀ ਤੋਂ ਹੋਰ ਇੰਟੈਰੋਗੇਸ਼ਨ ਕਰਨੀ ਹੈ, ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ, ਪੁੱਛਗਿੱਛ ਕਰਨੀ ਹੈ, ਤਾਂ ਫਿਰ ਜਿਹੜੀ ਪੁਲਿਸ ਹੈ ਉਹ ਕੋਰਟ ਤੋਂ ਰਿਮਾਂਡ ਦੀ ਡਿਮਾਂਡ ਕਰਦੀ ਹੈ। ਰਿਮਾਂਡ ਦੀ ਡਿਮਾਂਡ ਕੋਰਟ ਨੂੰ ਰਿਕੁਐਸਟ ਕਰਦੀ ਹੈ, ਬੇਨਤੀ ਕਰਦੀ ਹੈ। ਜੇ ਕੋਰਟ ਅਲਾਓ ਕਰ ਦਿੰਦੀ ਹੈ, ਕੋਰਟ ਨੂੰ ਲੱਗਦਾ ਹੈ ਕਿ ਹੋਰ ਪੁੱਛਗਿੱਛ ਕਰਨੀ ਚਾਹੀਦੀ ਹੈ, ਇੰਟੈਰੋਗੇਸ਼ਨ ਹੋਣੀ ਚਾਹੀਦੀ ਹੈ, ਤਾਂ ਫਿਰ ਕੋਰਟ ਹੈ ਜਿਹੜੀ ਉਹ ਆਗਿਆ ਦੇ ਦਿੰਦੀ ਹੈ। ਅਕਿਊਜ਼ਡ ਕੁਝ ਦਿਨਾਂ ਦੇ ਲਈ ਪੁਸ਼ ਪੁਲਿਸ ਦੀ ਕਸਟਡੀ ਦੇ ਵਿੱਚ ਰਹਿੰਦਾ ਹੈ, ਜਿਹਨੂੰ ਰਿਮਾਂਡ ਕਿਹਾ ਜਾਂਦਾ ਹੈਗਾ। ਇਹ ਕੋਰਟ ਨੇ ਦੇਖਣਾ ਕਿ ਕਿੰਨੇ ਦਿਨਾਂ ਦਾ ਰਿਮਾਂਡ ਦੇਣਾ ਹੈਗਾ। ਅਤੇ ਜਿਹੜੀ ਇਹ ਪੁਲਿਸ ਕਸਟਡੀ ਹੈ ਜਾਂ ਜਿਹਨੂੰ ਅਸੀਂ ਰਿਮਾਂਡ ਕਹਿ ਰਹੇ ਹਾਂਗੇ, ਉਹ ਕਦੋਂ ਲਈ ਜਾਂਦੀ ਹੈਗੀ? ਪੁਲਿਸ ਕਸਟਡੀ ਉਸ ਵੇਲੇ ਲਈ ਜਾਂਦੀ ਹੈ ਜਦੋਂ ਦੋਸ਼ੀ ਤੋਂ ਹੋਰ ਇੰਟੈਰੋਗੇਸ਼ਨ ਕਰਨੀ ਹੋਵੇ, ਪੁੱਛਗਿੱਛ ਕਰਨੀ ਹੋਵੇ। ਕ੍ਰਾਈਮ ਦੇ ਵਿੱਚ ਜਿਹੜੀਆਂ ਚੀਜ਼ਾਂ ਕਈ ਵਾਰੀ ਵਰਤੀਆਂ ਜਾਂਦੀਆਂ ਨੇ ਜਾਂ ਹਥਿਆਰ ਵਰਤੇ ਜਾਂਦੇ ਨੇ, ਜਿਹੜੇ ਵੈਪਨ ਹੁੰਦੇ ਨੇ, ਜਾਂ ਕੋਈ ਮੋਬਾਇਲ ਫੋਨ ਹੈ, ਜਾਂ ਕੋਈ ਡਾਕੂਮੈਂਟਸ ਨੇ, ਜਾਂ ਕੋਈ ਘਾਤਕ ਹਥਿਆਰ ਹੈ, ਜੇ ਉਹ ਰਿਕਵਰ ਕਰਨੇ ਹੋਣ ਤਾਂ ਜਿਹੜੀ ਜਿਹੜੀ ਪੁਲਿਸ ਕਸਟਡੀ ਹੈ ਉਹਦੀ ਮੰਗ ਕੀਤੀ ਜਾ ਸਕਦੀ ਹੈ, ਪੁਲਿਸ ਨੂੰ ਮਿਲ ਸਕਦੀ ਹੈ, ਰਿਮਾਂਡ ਮਿਲ ਸਕਦਾ ਹੈ। ਜਾਂਚ ਦੇ ਵਿੱਚ ਜੇ ਦੋਸ਼ੀ ਵਿਅਕਤੀ ਦੀ ਹੈਲਪ ਦੀ ਜ਼ਰੂਰਤ ਹੋਵੇ ਅਤੇ ਜਿਹੜੀ ਦੋਸ਼ੀ ਦੀ ਸਟੇਟਮੈਂਟ ਹੁੰਦੀ ਹੈ ਉਹਦੇ ਨਾਲ ਕੋਈ ਸੱਚਾਈ ਸਾਹਮਣੇ ਆਉਂਦੀ ਦਿਖਦੀ ਹੋਵੇ ਤਾਂ ਵੀ ਜਿਹੜੀ ਹੈ ਪੁਲਿਸ ਕਸਟਡੀ ਹੈ ਜਿਹੜੀ ਲਈ ਜਾ ਸਕਦੀ ਹੈ, ਰਿਮਾਂਡ ਲਿਆ ਜਾ ਸਕਦਾ ਹੈ। ਪੁਲਿਸ ਰਿਮਾਂਡ ਦੇ ਕੁਝ ਰੂਲ ਨੇ, ਜਿਵੇਂ ਕਿ ਇਹ ਵੱਧ ਤੋਂ ਵੱਧ ਪੰਦਰਾਂ ਦਿਨਾਂ ਦੇ ਲਈ ਹੀ ਹੋ ਸਕਦਾ ਹੈਗਾ, ਪਰ ਇਸ ਨੂੰ ਪੰਦਰਾਂ ਪੰਦਰਾਂ ਦਿਨ ਕਰਕੇ ਅੱਗੇ ਵਧਾਇਆ ਜਾ ਸਕਦਾ ਹੈਗਾ। ਰਿਮਾਂਡ ਦਾ ਜਿਹੜਾ ਆਰਡਰ ਆ ਉਹ ਕੇਵਲ ਕੋਰਟ ਦੇ ਸਕਦੀ ਹੈ, ਪੁਲਿਸ ਆਪਣੀ ਮਰਜ਼ੀ ਦੇ ਨਾਲ ਉਸ ਵਿਅਕਤੀ ਨੂੰ ਥਾਣੇ ਦੇ ਵਿੱਚ ਨਹੀਂ ਰੱਖ ਸਕਦੀ ਜਾਂ ਕਿਤੇ ਹੋਰ ਨਹੀਂ ਲੈ ਕੇ ਜਾ ਸਕਦੀ। ਜੇ ਕੋਰਟ ਦੇ ਆਰਡਰ ਹੋਣਗੇ, ਕੋਰਟ ਆਗਿਆ ਦੇਊਗੀ ਤਾਂ ਹੀ ਪੁਲਿਸ ਰੱਖ ਸਕਦੀ ਹੈ ਦੋਸ਼ੀ ਵਿਅਕਤੀ ਨੂੰ। ਕਸਟਡੀਅਲ ਟੌਰਚਰ ਨੂੰ ਰੋਕਣ ਦੇ ਲਈ ਰੈਗੂਲਰ ਮੈਡੀਕਲ ਐਗਜ਼ਾਮੀਨੇਸ਼ਨ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਡਾਕਟਰੀ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਡਾਕਟਰੀ ਜਾਂਚ, ਤਾਂ ਜੋ ਕੋਈ ਟੌਰਚਰ ਜਾਂ ਕੋਈ ਇੰਜਰੀ ਕੋਰਟ ਦੇ ਸਾਹਮਣੇ ਆ ਸਕੇ। ਜੇ ਪੁਲਿਸ ਨੇ ਕੋਈ ਮਾਰ ਕੁੱਟ ਕੀਤੀ ਹੈ, ਕੋਈ ਧੱਕਾ ਜ਼ਬਰਦਸਤੀ ਕੀਤੀ ਹੈ, ਤਾਂ ਮੈਡੀਕਲ ਦੇ ਵਿੱਚ ਪਤਾ ਲੱਗ ਜੂਗਾ ਅਤੇ ਫਿਰ ਪੁਲਿਸ ਦੇ ਖਿਲਾਫ ਹੈ ਜਿਹੜੀ ਉਹ ਕਾਰਵਾਈ ਹੋ ਸਕਦੀ ਹੈਗੀ, ਜੇ ਇਸ ਤਰ੍ਹਾਂ ਦਾ ਕੁਝ ਕੀਤਾ ਹੈ, ਪੁਲਿਸ ਨੇ ਆਪਣੀ ਪਾਵਰ ਦਾ ਮਿਸਯੂਜ ਕੀਤਾ ਹੈਗਾ। ਅਤੇ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਫਿਰ ਦੋਸ਼ੀ ਨੂੰ ਕੋਰਟ ਦੇ ਵਿੱਚ ਲਿਆਉਂਦੀ ਹੈ, ਪੇਸ਼ ਕਰਦੀ ਹੈ। ਅਤੇ ਜੇ ਮੰਨ ਲਓ ਔਰਤ ਹੈਗੀ ਕੋਈ ਦੋਸ਼ੀ ਹੈ ਜਿਹੜੀ ਉਹ ਅਕਿਊਜ਼ਡ ਫੀਮੇਲ ਹੈਗੀ, ਜੇ ਉਹਦੀ ਪੁੱਛਗਿੱਛ ਕਰਨੀ ਹੈ, ਇੰਟੈਰੋਗੇਸ਼ਨ ਹੋਣੀ ਹੈ, ਤਾਂ ਲੇਡੀ ਪੁਲਿਸ ਆਫਿਸਰ ਦੀ ਪ੍ਰੈਜੈਂਸ ਦੇ ਵਿੱਚ ਹੀ ਹੋ ਸਕਦੀ ਹੈਗੀ। ਜੇ ਕੋਈ ਨਾਬਾਲਿਗ ਹੈ, ਜਿਹਦੀ ਉਮਰ ਘੱਟ ਹੈ, ਅੰਡਰ ਏਜ ਹੈ, ਮਾਈਨਰ ਹੈ, ਤਾਂ ਫਿਰ ਦੋਸ਼ੀ ਨੂੰ ਰਿਮਾਂਡ 'ਤੇ ਨਹੀਂ ਲਿਆ ਜਾ ਸਕਦਾ। ਅਤੇ ਅਕਿਊਜ਼ਡ ਦੇ, ਦੋਸ਼ੀ ਵਿਅਕਤੀ ਦੇ ਕੁਝ ਅਧਿਕਾਰ ਹੁੰਦੇ ਨੇ ਜਦੋਂ ਪੁਲਿਸ ਕਸਟਡੀ ਦੇ ਵਿੱਚ ਹੁੰਦਾ ਹੈ। ਪਹਿਲਾ ਅਧਿਕਾਰ ਤਾਂ ਉਹਦਾ ਇਹੀ ਹੈ ਕਿ ਉਹ ਆਪਣੀ ਪਸੰਦ ਦੇ ਵਕੀਲ ਨੂੰ ਮਿਲ ਸਕਦਾ ਹੈ, ਸਲਾਹ ਕਰ ਸਕਦਾ ਹੈ, ਐਡਵੋਕੇਟ ਨਾਲ ਮਿਲ ਸਕਦਾ ਹੈ। ਪੁਲਿਸ ਉਸ ਵਿਅਕਤੀ ਨੂੰ ਆਪਣੇ ਵਕੀਲ ਨੂੰ ਮਿਲਣ ਤੋਂ ਨਹੀਂ ਰੋਕ ਸਕਦੀ। ਅਤੇ ਅੱਗੇ ਅਸੀਂ ਕਹਿ ਸਕਦੇ ਹਾਂ ਮੈਡੀਕਲ ਚੈੱਕਅਪ, ਐਗਜ਼ਾਮੀਨੇਸ਼ਨ, ਜਾਂਚ ਦਾ ਜਿਹੜਾ ਅਧਿਕਾਰ ਹੈ ਅਤੇ ਚੁੱਪ ਰਹਿਣ ਦਾ ਵੀ ਅਧਿਕਾਰ ਹੈ, ਰਾਈਟ ਟੂ ਰਿਮੇਨ ਸਾਇਲੈਂਟ। ਕੋਈ ਵੀ ਵਿਅਕਤੀ ਹੈ ਜਿਹੜਾ ਉਹ ਭਾਵੇਂ ਚੁੱਪ ਰਹੇ, ਭਾਵੇਂ ਬੋਲੇ, ਸਵਾਲਾਂ ਦੇ ਜਵਾਬ ਦੇਵੇ ਭਾਵੇਂ ਨਾ ਦੇਵੇ, ਉਹਦੀ ਮਰਜ਼ੀ ਹੈ, ਉਹਨੂੰ ਫੋਰਸ ਨਹੀਂ ਕੀਤਾ ਜਾ ਸਕਦਾ ਬਿਆਨ ਦੇਣ ਦੇ ਲਈ, ਬੋਲਣ ਦੇ ਲਈ। ਪੁਲਿਸ ਰਿਮਾਂਡ ਦੇ ਵਿੱਚ ਰੱਖਿਆ ਗਿਆ ਕੋਈ ਵੀ ਵਿਅਕਤੀ ਆਪਣੀ ਮਰਜ਼ੀ ਨਾਲ ਸਵਾਲਾਂ ਦੇ ਜਵਾਬ ਦੇ ਸਕਦਾ ਹੈਗਾ ਜਾਂ ਫਿਰ ਚੁੱਪ ਵੀ ਰਹਿ ਸਕਦਾ ਹੈਗਾ। ਕਿਸੇ ਨੂੰ ਵੀ ਬੋਲਣ ਦੇ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਅਤੇ right to produced before court, court ਦੇ ਵਿੱਚ ਪੇਸ਼ ਕਰਨ ਦਾ ਜਿਹੜਾ ਅਧਿਕਾਰ ਹੈਗਾ, ਦੋਸ਼ੀ ਵਿਅਕਤੀ ਦਾ ਇਹ ਹੱਕ ਹੈਗਾ ਕਿ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ। ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈਗਾ। ਅਦਾਲਤ ਦੇ ਵਿੱਚ ਦੋਸ਼ੀ ਆਪਣਾ ਪੱਖ ਪੇਸ਼ ਕਰ ਸਕਦਾ ਹੈ, ਆਪਣਾ ਬਚਾਅ ਕਰਨ ਦੇ ਲਈ ਬੇਨਤੀ ਕਰ ਸਕਦਾ ਹੈਗਾ, ਇਨਸਾਫ ਦੀ ਮੰਗ ਕਰ ਸਕਦਾ ਹੈਗਾ, ਜਾਂ ਜੇ ਕੋਈ ਹੋਰ ਬੇਨਤੀ ਕਰਨੀ ਆ ਉਹ ਵੀ ਕਰ ਸਕਦਾ ਹੈਗਾ। ਅਤੇ ਇਹ ਤਾਂ ਹੈਗਾ ਸੀਗਾ ਪੁਲਿਸ ਰਿਮਾਂਡ। ਅਤੇ ਜੁਡੀਸ਼ੀਅਲ ਕਸਟਡੀ ਕੀ ਹੈਗੀ? ਜਦੋਂ ਪੁਲਿਸ ਰਿਮਾਂਡ ਖਤਮ ਹੋ ਜਾਂਦਾ ਹੈ, ਜਿਵੇਂ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਦੋਸ਼ੀ ਵਿਅਕਤੀ ਦਾ ਦੁਬਾਰਾ ਦੁਬਾਰਾ ਪੁਲਿਸ ਹੈ ਜਿਹੜੀ ਰਿਮਾਂਡ ਲੈ ਲੈਂਦੀ ਹੈ, ਦੁਬਾਰਾ ਦੁਬਾਰਾ ਪੁੱਛਗਿੱਛ ਕਰਦੀ ਹੈ, ਕਦੇ ਕਿਤੇ ਲੈ ਜਾਂਦੀ ਹੈ ਜਾਂ ਫਿਰ ਥਾਣੇ ਦੇ ਵਿੱਚ ਰੱਖਦੀ ਹੈ।
ਪਰ ਜਦੋਂ ਰਿਮਾਂਡ ਖਤਮ ਹੋ ਜਾਂਦਾ ਹੈਗਾ, ਕੋਰਟ ਰਿਮਾਂਡ ਦੀ ਆਗਿਆ ਨਹੀਂ ਦਿੰਦੀ, ਤਾਂ ਫਿਰ ਦੋਸ਼ੀ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੰਦਾ ਹੈ ਕੋਰਟ ਹੈ ਜਿਹੜਾ। ਅਤੇ ਇਸ ਨੂੰ ਅਸੀਂ ਦੂਜੇ ਸ਼ਬਦਾਂ ਦੇ ਵਿੱਚ ਜੇਲ੍ਹ ਵੀ ਕਹਿ ਸਕਦੇ ਹਾਂਗੇ ਕਿ ਦੋਸ਼ੀ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਇਸੇ ਨੂੰ ਅਸੀਂ ਜੁਡੀਸ਼ੀਅਲ ਕਸਟਡੀ ਕਹਿ ਦਿੰਦੇ ਹਾਂਗੇ। ਅਤੇ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਜਿਹੜਾ ਦੋਸ਼ੀ ਵਿਅਕਤੀ ਹੁੰਦਾ ਹੈਗਾ, ਉਹ ਪੁਲਿਸ ਸਟੇਸ਼ਨ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਜੇ ਕੋਰਟ ਨੇ ਔਡਰ ਕਰਤੇ ਕਿ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਵੇ, ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਜਾਵੇ, ਤਾਂ ਫਿਰ ਜਿਹੜੀ ਇਹ ਜੁਡੀਸ਼ੀਅਲ ਕਸਟਡੀ ਹੈ, ਇਹ ਵੀ ਸਾਡੇ ਲਈ ਜਾਣਨਾ ਜ਼ਰੂਰੀ ਹੈ ਕਿ ਕਦੋਂ ਲਈ ਜਾਂਦੀ ਹੈਗੀ। ਜਦੋਂ ਦੋਸ਼ੀ ਦੇ ਭੱਜਣ ਦਾ ਖਤਰਾ ਹੋਵੇ ਕਿ ਉਹ ਬਚ ਕੇ ਨਿਕਲ ਜੂਗਾ, ਭੱਜ ਜੂਗਾ, ਜਾਂ ਜਦੋਂ ਕੋਰਟ ਨੂੰ ਲੱਗੇ ਕਿ ਇੰਟੈਰੋਗੇਸ਼ਨ ਦੀ, ਪੁੱਛਗਿੱਛ ਦੀ ਕੋਈ ਜ਼ਰੂਰਤ ਨਹੀਂ, ਜਾਂ ਜਦੋਂ ਕੋਰਟ ਨੂੰ ਇਹ ਲੱਗੇ ਕਿ ਐਵੀਡੈਂਸ ਦੇ ਨਾਲ, ਸਬੂਤਾਂ ਦੇ ਨਾਲ ਛੇੜਛਾੜ ਕਰ ਸਕਦਾ ਹੈ ਕਿ ਜੇ ਉਹਨੂੰ ਬਾਹਰ ਛੱਡਤਾ ਜਾਂ ਬੇਲ ਦੇਤੀ, ਜਾਂ ਇਨਵੈਸਟੀਗੇਸ਼ਨ ਜੇ ਲੰਮੀ ਹੋਵੇ, ਪੁਲਿਸ ਕਸਟਡੀ ਦੀ ਲੋੜ ਨਾ ਹੋਵੇ, ਜਾਂ ਫਿਰ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਅਕਿਊਜ਼ਡ ਨੂੰ, ਦੋਸ਼ੀ ਵਿਅਕਤੀ ਨੂੰ ਸਿਕਿਉਰ ਰੱਖਣ ਦੇ ਲਈ ਅਤੇ ਐਵੀਡੈਂਸ ਨੂੰ ਪ੍ਰੋਟੈਕਟ ਕਰਨ ਦੇ ਲਈ। ਅਤੇ ਜਿਹੜਾ ਪੁਲਿਸ ਕਸਟਡੀ ਦਾ ਪਰਪਜ਼ ਹੈ, ਉਹ ਇੰਟੈਰੋਗੇਸ਼ਨ ਹੈ ਅਤੇ ਜਿਹੜੇ ਕੋਈ ਵੈਪਨ ਹੈਗੇ ਨੇ, ਹਥਿਆਰ ਹੈਗੇ ਨੇ ਜਾਂ ਐਵੀਡੈਂਸ ਹੈ ਕੁਝ, ਤਾਂ ਉਹਨੂੰ ਰਿਕਵਰ ਕਰਨਾ ਹੈ। ਅਤੇ ਜੁਡੀਸ਼ੀਅਲ ਕਸਟਡੀ ਦਾ ਪਰਪਜ਼ ਕਿ ਉਹਨੂੰ ਸਿਕਿਉਰ ਰੱਖਣਾ ਹੈ ਅਤੇ ਐਵੀਡੈਂਸ ਨੂੰ ਪ੍ਰੋਟੈਕਟ ਕਰਨਾ ਹੈਗਾ। ਜਦੋਂ ਦੋਸ਼ੀ ਦੇ ਫਰਾਰ ਹੋਣ ਦਾ ਖਤਰਾ ਹੁੰਦਾ ਹੈ, ਤਾਂ ਫਿਰ ਉਹ ਫਰਾਰ ਹੋਣ ਤੋਂ ਬਾਅਦ ਕਿਤੇ ਲੁਕ ਸਕਦਾ ਹੈ, ਛਿਪ ਸਕਦਾ ਹੈ, ਸਬੂਤਾਂ ਨਾਲ ਛੇੜਛਾੜ ਕਰ ਸਕਦਾ ਹੈ, ਗਵਾਹਾਂ ਨੂੰ ਡਰਾ ਸਕਦਾ ਹੈ, ਧਮਕਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਪੁਲਿਸ ਨੂੰ ਇਹ ਲੱਗਦਾ ਹੈ ਕਿ ਦੋਸ਼ੀ ਦੇ ਵਿਰੁੱਧ ਗੰਭੀਰ ਦੋਸ਼ ਨੇ, ਵੱਡੇ ਦੋਸ਼ ਨੇ, ਜਾਂਚ ਦੇ ਵਿੱਚ ਲੰਮਾ ਸਮਾਂ ਲੱਗੂਗਾ, ਜ਼ਿਆਦਾ ਸਮਾਂ ਲੱਗੂਗਾ, ਤਾਂ ਅਦਾਲਤ ਉਸ ਦੀ ਨਿਆਂਇਕ ਹਿਰਾਸਤ ਦਾ ਹੁਕਮ ਦੇ ਸਕਦੀ ਹੈਗੀ, ਜੁਡੀਸ਼ੀਅਲ ਕਸਟਡੀ ਜਿਹਨੂੰ ਅਸੀਂ ਕਹਿੰਦੇ ਹਾਂ, ਜੇਲ੍ਹ। ਅਤੇ ਇੱਕ ਹੋਰ ਸਵਾਲ, ਜੇਕਰ ਪੁਲਿਸ ਜਦੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੁੰਦਾ ਹੈਗਾ ਬੰਦਾ, ਦੋਸ਼ੀ ਵਿਅਕਤੀ ਹੈ ਜਿਹੜਾ ਪੁਲਿਸ ਦੇ ਕੋਲ ਹੁੰਦਾ ਹੈਗਾ, ਜੇ ਪੁਲਿਸ ਉਸ ਦੇ ਨਾਲ ਕੋਈ ਜ਼ਬਰਦਸਤੀ ਕਰਦੀ ਹੈ, ਧੱਕਾ ਕਰਦੀ ਹੈ ਜਾਂ ਕੋਈ ਉਸ 'ਤੇ ਹਮਲਾ ਕਰਦੀ ਹੈ, ਮਾਰ ਕੁੱਟ ਕਰਦੀ ਹੈ, ਤਾਂ ਫਿਰ ਕੀ ਕਰਨਾ ਚਾਹੀਦਾ? ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਸ਼ਿਕਾਇਤ ਕੀਤੀ ਜਾ ਸਕਦੀ ਹੈ, ਕੋਰਟ ਦੇ ਵਿੱਚ ਸ਼ਿਕਾਇਤ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਹਿਊਮਨ ਰਾਈਟਸ ਕਮਿਸ਼ਨ ਕੋਲੇ ਸ਼ਿਕਾਇਤ ਕੀਤੀ ਜਾ ਸਕਦੀ ਹੈਗੀ ਜਾਂ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ ਉਹਨਾਂ ਕੋਲੇ ਸ਼ਿਕਾਇਤ ਕੀਤੀ ਜਾ ਸਕਦੀ ਹੈ। ਸਿੱਧਾ ਹਾਈ ਕੋਰਟ ਨੂੰ ਵੀ ਅਪਰੋਚ ਕੀਤਾ ਜਾ ਸਕਦਾ ਹੈ ਅਤੇ ਡਾਕਟਰੀ ਜਾਂਚ ਦੀ ਵੀ ਮੰਗ ਕੀਤੀ ਜਾ ਸਕਦੀ ਹੈਗੀ। ਅਤੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਵੀ ਦੋਸ਼ੀ ਵਿਅਕਤੀ ਦੇ ਕੁਝ ਅਧਿਕਾਰ ਹੁੰਦੇ ਨੇ, ਜਿਵੇਂ ਵਕੀਲ ਨੂੰ ਮਿਲਣ ਦਾ ਹੱਕ ਹੈਗਾ। ਜੇਲ੍ਹ ਪ੍ਰਸ਼ਾਸਨ ਦੀ ਡਿਊਟੀ ਹੈ ਕਿ ਦੋਸ਼ੀ ਦੀ ਸੁਰੱਖਿਆ ਦਾ ਪੂਰਾ ਧਿਆਨ ਰੱਖਿਆ ਜਾਵੇ। ਮੈਡੀਕਲ ਟਰੀਟਮੈਂਟ ਦਾ ਰਾਈਟ ਹੈ ਉਹਦਾ, ਡਾਕਟਰੀ ਸਹੂਲਤ ਦਾ ਜਿਹੜਾ ਅਧਿਕਾਰ ਹੈ। ਜੇਕਰ ਦੋਸ਼ੀ ਦੀ ਤਬੀਅਤ ਠੀਕ ਨਹੀਂ, ਬਿਮਾਰ ਹੈ, ਕੋਈ ਪ੍ਰੋਬਲਮ ਹੈ, ਤਾਂ ਡਾਕਟਰ ਉਸ ਦੀ ਜਾਂਚ ਕਰਦਾ ਹੈ, ਉਸ ਨੂੰ ਜਿਹੜਾ ਲੋੜੀਂਦਾ ਜਿਹੜਾ ਇਲਾਜ ਹੈ ਉਹ ਦਿੱਤਾ ਜਾਂਦਾ ਹੈਗਾ। ਇਹ ਦੋਸ਼ੀ ਵਿਅਕਤੀ ਦਾ ਜੇਲ੍ਹ ਦੇ ਵਿੱਚ ਹੱਕ ਹੈ, ਅਧਿਕਾਰ ਹੈ। ਅਤੇ ਜੇਕਰ ਇਹ ਲੱਗਦਾ ਹੈ ਕਿ ਪੁਲਿਸ ਰਿਮਾਂਡ ਜਾਂ ਫਿਰ ਜਿਹੜੀ ਜੁਡੀਸ਼ੀਅਲ ਕਸਟਡੀ ਹੈ, ਜੇਲ੍ਹ ਹੈ, ਉਹ ਗਲਤ ਹੈ, ਤਾਂ ਦੋਸ਼ੀ ਵਿਅਕਤੀ ਆਪਣੇ ਵਕੀਲ ਦੇ ਨਾਲ ਸਲਾਹ ਕਰਕੇ ਹਾਈ ਕੋਰਟ ਦੇ ਵਿੱਚ ਜਾਂ ਕਿਸੇ ਹੋਰ ਕੋਰਟ ਦੇ ਵਿੱਚ, ਜਿੱਥੇ ਵੀ ਕੋਈ ਜੁਰਿਸਡਿਕਸ਼ਨ ਬਣਦਾ ਹੈਗਾ, ਜਾਂ ਇੱਥੋਂ ਤੱਕ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨ ਫਾਈਲ ਕਰਕੇ ਇਸ ਨੂੰ ਚੈਲੰਜ ਕੀਤਾ ਜਾ ਸਕਦਾ ਹੈਗਾ। ਅਤੇ ਅੰਤ ਦੇ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ ਪੁਲਿਸ ਕਸਟਡੀ ਅਤੇ ਜੁਡੀਸ਼ੀਅਲ ਕਸਟਡੀ ਹੈ ਜਿਹੜੀ, ਇਹ ਦੋਨੋਂ ਵੱਖਰੀਆਂ ਵੱਖਰੀਆਂ ਨੇ। ਅਤੇ ਪੁਲਿਸ ਕਸਟਡੀ ਨੂੰ ਤੁਸੀਂ ਰਿਮਾਂਡ ਵੀ ਕਹਿ ਸਕਦੇ ਹੋ, ਜੁਡੀਸ਼ੀਅਲ ਕਸਟਡੀ ਨੂੰ ਤੁਸੀਂ ਜੇਲ੍ਹ ਕਹਿ ਸਕਦੇ ਹੋ, ਅਤੇ ਇਹਨਾਂ ਬਾਰੇ ਜਾਣਕਾਰੀ ਹੋਣਾ ਹਰ ਸਿਟੀਜ਼ਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਦੇ ਨਾਲ ਸਾਨੂੰ ਇਹ ਪਤਾ ਲੱਗਦਾ ਹੈ ਕਿ ਦੋਸ਼ੀ ਨੂੰ ਕਦੋਂ ਪੁਲਿਸ ਸਟੇਸ਼ਨ ਦੇ ਵਿੱਚ ਰੱਖਿਆ ਜਾ ਸਕਦਾ ਹੈ ਜਾਂ ਕਦੋਂ ਜੇਲ੍ਹ ਭੇਜਿਆ ਜਾ ਸਕਦਾ ਹੈ। ਅਤੇ ਇਹ ਤਾਂ ਹੈਗੀ ਸੀ ਜਾਣਕਾਰੀ ਰਿਮਾਂਡ ਦੇ ਬਾਰੇ 'ਚ। ਅਤੇ ਜੇ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਹੋ ਸਕਦੀ ਹੈ, ਤੁਹਾਨੂੰ ਪਸੰਦ ਆਈ ਹੋਵੇ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਸਕਦੇ ਹੋਗੇ। ਕੁਝ ਕੁ ਗੱਲਾਂ ਮੈਂ ਦੁਬਾਰਾ ਦੁਬਾਰਾ ਰਿਪੀਟ ਕੀਤੀਆਂ ਨੇ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਣ, ਅਤੇ ਇਸੇ ਕਰਕੇ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਗਈ। ਇੰਨੀ ਕੁ ਬੇਨਤੀ ਕਰਨੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।